2000 एमएलए ਬਣਿਆ ਅਰੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਆ ਮੁਸਲਮਾਨ ਹਲਕੇ ਦੇ ਲੋਕਾਂ ਨੂੰ ਐਮਐਲਏ ਬਣਾਇਆ ਤੇ ਤੁਸੀਂ ਕੀਖੇ ਖਿਡਾਰੀ ਪਿਛਲੇ ਪਹਿਲੇ ਆ ਕੇ ਬਜ਼ੁਰਗ ਦੀ ਸਾਡੇ ਦੀ ਕਮਾਲ ਹੋ ਗਈ ਮੈਂ ਨਾ ਜਮਾ ਦਰਕਾਰੀ ਵੀ ਪਾਰਟੀ ਭਾਜਪਾ ਦੇ ਤੁਸੀਂ ਜਾ ਕੇ ਉਹਦੇ ਚ ਸ਼ਾਮਲ ਹੋਗੇ ਐਨਾ ਦਿੱਲੀ ਦੇ ਬਾਰਡਰਾਂ ਦੇ ਐਨਾ ਤਸ਼ੱਦਦ ਦੇ ਚੱਲਿਆ ਤੁਸੀਂ ਦੇਖਿਆ ਤੁਹਾਡੇ ਸਾਹਮਣੇ ਸੀ ਸਿੱਧੀਆਂ ਗੋਲੀਆਂ ਮਾਰੀਆਂ ਭਾਜਪਾ ਨੇ ਸਾਡੇ ਕਿਸਾਨਾਂ 'ਤੇ ਆ ਚਾਰ ਰੀਵਰ ਕੋਡ ਲੈ ਕੇ 23 ਕਿਰਤ ਕਾਨੂੰਨ ਤੋੜ ਕੇ ਮਜ਼ਦੂਰਾਂ ਵਾਸਤੇ ਕਿੰਨਾ ਵਾਸਤੇ ਮਜ਼ਦੂਰਾਂ ਵਾਸਤੇ ਸਾਨਾਂੰ ਤਾਂ ਪਹਿਲਾਂ ਉਹਨਾਂ ਨੇ ਮਾਰਿਆ ਹੀ ਮਾਰਿਆ ਮਜ਼ਦੂਰਾਂ ਤੇ ਆ ਮੰਡੀਆਂ ਤੋੜੀਆਂ ਡੇਡੇ ਢੰਗ ਨਾਲ ਲਿਆ ਕੇ ਇਹ ਕਿੰਦੀ ਬੋਲੀ ਬੋਲਦੇ ਆ ਪਾਪ ਦੀ ਤੇ ਭਾਈ ਤੋਂ ਸਾਡੇ ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ ਮਹਿਬੂਲਾ ਨਹੀਂ ਸਾਨੂੰ ਗੱਲ ਨਹੀਂ ਨਹੀਂ ਹੋ ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ ਸਾਨੂੰ ਸ਼ਰਮ ਸਾਡਾ ਪਰਿਵਾਰ ਸੀ ਭਾਈ ਸਾਡਾ ਪਰਿਵਾਰ ਸੀ ਤੇ ਅੱਜ ਭਾਈ ਨੇ ਸਾ ਮੁੰਡੇ ਜਾਤੇ ਮੈਂ ਆਇਓ ਕਰ ਜਾਂਦੇ ਵਹਿ ਜਾਂਦੇ ਹਾਂ ਹਾਂ ਇਹ ਮੈਂ ਮੈਂ ਇਹ ਚਾਹਣਾ ਹੈ ਕਿ ਜਿਹੜਾ ਆ ਪਤਾ ਇਹ ਨਾ ਕਿ ਉਹ ਨਹੀਂ ਪਈ ਇਹ ਮੈਨੂੰ ਕੋਈ ਪ੍ਰਭਾਵ ਨਹੀਂ ਹੋ ਰਿਹਾ ਨਾ ਉਹਨੇ ਬਖਤਰਾ ਦੱਲ ਸਾਨੂੰ ਪੂਰਾ ਗੁੱਸਾ ਨਾ ਅਸੀਂ ਅੱਜ ਬੋਲਣ ਲਈ ਹੈ ਕਿਸੇ ਨੂੰ ਇੱਥੇ ਨਾ ਅਸੀਂ ਕੱਲ ਬੋਲਣ ਲਈਏ ਭਾਜਪਾ ਦਾ ਖਾਸ ਕਰਕੇ ਕੰਨ ਕਰਕੇ ਸਾਡੇ ਬੰਦੇ ਪ੍ਰਸ਼ਾਸਨ ਸਾਡਾ ਸੁਣ ਲੈ ਸਾਡਾ ਵਿਰੋਧ ਦਾ ਸਵਾਲ ਆ ਅਸੀਂ ਵਿਰੋਧ ਕਰਨਾ ਹੀ ਕਰਨਾ ਨਾ ਕਿ ਲੋੜ ਪਣਦੀ ਹੈ ਕੱਲ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਆ ਨਹੀਂ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਕੱਲ ਨੂੰ ਜਿਹੜੇ ਵੱਡੇ ਐਲਾਨ ਹੋ ਸਟੇਜ ਤੋਂ ਹੋਣ ਜਾ ਰਹੇ ਆ ਜਿਹੜੀ ਸੰਯੁਕਤ ਕਿਸਾਨ ਮੋਰਚੇ ਨੇ ਸਾਨੂੰ ਭਜ ਭਾਰ ਆਓ ਤੇ ਭਜ ਭਾਪ ਭਜਾਓ ਦਾ ਨਾਰਾ ਸੀ ਉਹ ਅਸੀਂ ਕਾਰਪੋਰੇਟ ਭਜਾਓ ਤੇ ਤੇਜ ਬਚਾਓ ਉਹਦੇ ਦੇ ਨਾਰੇ ਤੇ ਫੁੱਲ ਚੜਾਉਂਦੇ ਹੋਏ ਅਸੀਂ ਅੱਜ ਇੱਥੇ ਪਿੰਡ ਚਭੇਲ ਵਾਲੀ ਵਿਰੋਧ ਕਰਦੇ ਆ ਜਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨਹੀਂ ਜਿਹੜੀ ਘੱਟ ਗਿਣਤੀਆਂ ਤੇ ਹਮਲੇ ਕਰ ਰਹੀ ਆ ਲਗਾਤਾਰ ਲੋਕਾਂ ਦਾ ਬਡਾਂਗਾ ਕਰਾਊਗੀ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਦੰਗੇ ਕਰਵਾ ਕੇ ਵੋਟਾਂ ਮੰਗ ਲਈ ਔਰ ਕਿਸਨਾ ਭਲਾ ਕਿੱਥੋਂ ਜਾਊਗੀ ਇੱਕ ਦੇਸ਼ ਇੱਕ ਮੰਡੀ ਇੱਕ ਬੋਲੀ ਇੱਕ ਪਹਿਰਾਵਾ ਉਹ ਲੋਕਾਂ ਨੂੰ ਮਾਰ ਕੇ ਰਾਜੀ ਆ ਲੋਕਾਂ ਦਾ ਭਲਾ ਨਹੀਂ ਚੁੰਦੀ ਖਾਸ ਕਰਕੇ ਪੰਜਾਬ ਜਿਹਨੇ ਗਏ ਸੀ ਨਾ ਵਾਕੇ ਮੁੜਿਆ ਇਹ ਚੱਲ ਅੱਗੇ ਜਿਹੜੀਆਂ ਸ਼ਰਤਾਂ ਕਰਕੇ ਮੁੱਕ ਰਿਆ ਐਮਐਸਪੀ ਆਲਾ ਜਿਹੜਾ ਮਾਮਲਾ ਉਹ ਪੰਜਾਬ ਹਰਿਆਣਾ ਤੇ ਰਾਜਸਥਾਨ ਚੱਲ ਰਿਹਾ ਆਲ ਇੰਡੀਆ ਦਾ ਮਾਮਲਾ ਐਮਐਸਪੀ ਆਲਾ ਵਿਚਾਰਨ ਦੀ ਗੱਲ ਕਹਿ ਕੇ ਉਹ ਤੋਂ ਮੁੱਕਰੀ ਗਈ ਇਹ ਦੇਸ਼ ਦੇ ਅੰਨਦਾਤਾ ਨੇ ਜੇ ਦੇਸ਼ ਦੇ ਮਜ਼ਦੂਰ ਨੇ ਦੇਸ਼ ਦੇ ਕਿਸਾਨ ਨੇ ਉਹ ਵੀ ਆਪਦਾ পেট ਭਰਦੇ ਨੇ ਤੇ ਅੰਨਦਾਤਾ ਲੋਕਾਂ ਦਾ পেট ਭਰਦੇ ਨੇ ਕਿ ਉਹ ਪੰਜਾਬ ਦੇ ਜਿਹੜੇ ਪੰਡਾਰਨ ਭਰਮ ਚ ਉਹਨਾਂ ਦਾ ਹਿੱਸਾ ਨਹੀਂ ਹੈ ਹੈ ਕਿਉਂ ਡੈਮ ਸੇਫਟੀ ਐਕਟ ਭਾਜਪੀ ਨੇ ਜਿਹੜਾ ਉਹ ਪੰਜਾਬ ਨੂੰ ਬਾਹਰ ਕੱਢ ਕੇ ਆਪਦਾ ਸਿੱਧਾ ਉਹਦੇ ਤੇ ਕਬਜ਼ਾ ਕੀਤਾ ਕਿਉਂ ਕੀਤਾ ਭਾਜਪਾ ਨੇ ਕਿਉਂਕਿ ਨਰਜ ਪਾਣੀ ਛੱਡਣਾ ਸੂਆ ਕਸਰਾਂ ਵਿੱਚ ਪਾਣੀ ਛੱਡਣਾ ਉਹ ਉਹ ਆਪਦੀ ਮਰਜ਼ੀ ਨਾਲ ਛੱਡਣਗੇ ਆ ਪਰੋਇਪੁਰ ਡੁੱਬੋਇਆ ਜੇ ਸਾਡਾ ਕੋਈ ਉਥੇ ਪੰਜਾਬ ਦਾ ਉਥੇ ਕੋਈ ਬੰਦਾ ਹੁੰਦਾ ਜਾ ਕੇ ਕਹਿ ਸਕਦਾ ਸੀ ਵੀ ਸਾਡੇ ਭਾਈ ਪਰੋਇਪੁਰ ਡੁੱਬ ਗਿਆ ਪਾਣੀ ਵਿੱਚ ਛੱਡਣਾ ਕਿਉਂ ਭਾਈ ਬਣੇ ਕੰਟਰੋਲ ਹੱਥ 'ਚ ਕਰ ਲਿਆ ਉਹ ਮਰਜ਼ੀ ਡੋਹਣ ਮਰਜ਼ੀ ਛੱਡਣ ਆ ਚੌਂਕ ਕਮਿਸ਼ਨਰ ਨੇ ਸਿੱਧੀ ਚਿੱਠੀ ਕੱਢ ਕੇ ਪੰਜਾਬ ਦੇ ਜਿਨ੍ਹਾਂ ਇਹ ਪੁਲਿਸ ਦੇ ਡੰਡੇ ਦਾ ਰਾਜ ਇਹ ਵੋਟਾਂ ਦਾ ਪ੍ਰਚਾਰ ਕਰਾਏ ਆ ਕੀ ਕੀ ਲੋਕਾਂ ਨੂੰ ਤੁਹਾਨੂੰ ਡਰ ਲੱਗਦਾ ਤੁਸੀਂ ਪੁਲਿਸ ਲੈ ਕੇ ਚੜਦੇ ਹੋ ਲੋਕਾਂ ਦੇ ਆ ਡੈਮੋਕਰੇਸੀ ਆਹ ਤੁਸੀ ਡੈਮੋਕਰੇਸੀਆਂ ਧਜੀਆਂ ੜਾਈਆਂ ਜੇ ਲੋਕਾਂ ਨੇ ਅੱਜ ਤੁਹਾਡਾ ਰਾਹ ਰੋਕ ਲਿਆ ਕਹਿੰਦੇ ਯਾਰ ਤੁਸੀਂ ਡੈਮੋਕਰੇਸੀ ਲੰਘਣਾ ਕਰ ਰਹੇ ਆ ਆ ਡੈਮੋਕਰੇਸੀ ਆ ਆ ਤੁਹਾਡੇ ਸਾਹਮਣੇ ਡੈਮੋਕਰੇਸੀ ਵੇਖੋ ਤਾਂ ਮੁੰਡਾ ਸਾਡਾ ਹੀ ਆ ਕਿਸੇ ਕੋਹਪਰਾ ਮੁੰਡਾ ਨਹੀਂ ਇਹ ਭਾਈ ਸਾਹਿਬ ਦਾ ਸਾਡਾ ਬੇਟਾ ਅਸੀਂ ਸਤਕਾਰ ਕਰਦੇ ਆ ਭਾਈ ਸਾਹਿਬ ਦਾ ਸਾਡਾ ਸਰਦ ਝੁਕਦਾ ਪ੍ਰਧਾਨ ਸਾਹਿਬ ਵਾਲੀ ਪਾਕਿਸਤਾਨੀ ਮੁੰਡਾ ਇਹਦਾ ਪਾਕਿਸਤਾਨੀ ਬੰਦਾ ਵਧੀਆ ਸਤਕਾਰ ਕੀਤਾ ਜੋ ਕਿ ਮੇਰੀ ਗੱਲ ਗਲਤ ਕਰ ਰਹੇ ਹੋ ਨਹੀਂ ਯਾਰ ਸਤਕਾਰ ਇੱਜ਼ਤ ਮਤੂ ਜੁਰੀ ਸਤਕਾਰ ਇੱਜ਼ਤ ਅਜੇ ਅਸੀਂ ਕੁਮਾਈ ਇਹਨਾਂ ਵਾਲਾ ਭਾਈ ਸਾਹਿਬ ਦਾ ਸਤਕਾਰ ਕਰਦੇ ਹਜੇ ਵੀ ਨੀ ਪੱਥਰ ਲੱਗੀ ਹੋਈ ਭਾਈ ਸਾਹਿਬ ਦੇ ਭਾਈ ਉਹ ਗੱਲ ਆ ਗਲਤ ਗੱਲ ਕਰ ਰਹੇ ਨਹੀਂ ਨਹੀਂ ਮੈਂ ਗਲਤ ਗੱਲ ਕਰ ਰਿਹਾ ਕੀ ਗਲਤ ਗੱਲ ਕਰ ਰਹੇ ਕੋਈ ਨਹੀਂ ਇੱਕ ਵਾਰ ਭਾਈ ਸਾਹਿਬ ਰਾਵ ਜੀ ਸਤਕਾਰ ਇੱਜ਼ਤ ਪਿਆਰ ਦੇਣਾ ਸਾਡੇ ਪਸਿੱਖਿਆ ਭਾਈ ਸਾਹਿਬ ਕੋਈ ਕਿਉਂ ਜਾ ਕੇ ਤੁਰੇ ਯਾਰ ਠੀਕ ਹੈ ਨਾ ਅਜੂ ਮੇਰੇ ਕੋ ਆਣੀ ਕਰਿਆ ਜੀ ਚਾਹ ਕਾਪੀ ਮੇਰੇ ਬੈਗ ਡਿਸਕਸ਼ਨ ਕਰੀ ਤੁਹਾਨੂੰ ਜਵਾਬ ਨਹੀਂ ਚਾਹ ਸੁਣੋ ਇੱਥੇ ਪਿਆਵਾਂ ਪਾਣੀ ਵੀ ਲਾ ਕੇ ਪਾਉਂਦੇ ਚਾਹਣ ਸਾਰੀ ਉੱਪਰ ਪਤਾ ਸਾਰੀ ਉੱਪਰ ਜਾ ਕੇ ਦੇ ਛੋਟੇ ਕਾ ਨਹੀਂ ਰਹਾ ਅੱਜ ਇਹ ਨਹੀਂ ਸੀ ਤੁਸੀਂ ਜਾ ਤੁਰਦੇ ਲੋਕ ਨੂੰ ਯਾਰ ਜਿਤਾ ਦਿੰਦੇ ਮੈਂ ਐ ਲਕੀਰ ਖਿੱਚੀ ਐ ਇੱਕ ਵਾਰ ਇੱਕ ਵਾਰ ਗੱਲ ਕਰੀ ਹੁਣ ਅਬ ਜੇ ਮੈਂ ਪਰ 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 ਚਲੋ ਕਰ ਲੋ ਬੰਦ ਕਰ ਰਿਹਾ ਬੰਦ ਕਰਨੇ ਬੰਦ ਕਰ ਲੋ ਵੀਰੇ ਬੰਦ ਯਾਰ ਕੋਈ ਗੱਲ ਨਹੀਂ ਕਰ ਲੋ ਵੀਰੇ ਬੰਦ ਯਾਰ